Shahkot ਤੇ ਬੈਨ ਲੱਗੇ,
ਬੈਨ ਲੱਗੇ, ਬੈਨ ਲੱਗੇ।
ਜੈਕਾਰਾ ਵੀਰ ਬਜਰੰਗੇ,
ਹਰ ਹਰ ਮਹਾਦੇਵ।
ਭਾਰਤ ਮਾਤਾ ਕੀ ਭਾਰਤ ਮਾਤਾ ਕੀ
ਜੈ। ਜੈ।
ਹਰ ਮਹਾਦੇਵ।
ਫਿਲਮ Shahkot ਨੂੰ ਲੈ ਕੇ ਪ੍ਰੈਸ ਕਾਨਫਰੰਸ ਅੱਜ ਅੰਮ੍ਰਿਤਸਰ ਦੇ ਵਿੱਚ ਰੱਖੀ ਗਈ ਹੈ। ਬਿਲਕੁਲ ਸ਼ਿਵ ਸੈਨਾ ਪੰਜਾਬ ਦਾ ਕਲੀਅਰ ਇੱਕ ਮਕਸਦ ਹੈ, ਸਾਡਾ ਇੱਕ ਕਲੀਅਰ ਮਕਸਦ ਹੈ, ਬਿਲਕੁਲ ਇੱਕ ਸਾਡਾ ਸੰਦੇਸ਼ ਹੈ ਵੀ ਫਿਲਮ ਦੇ ਵਿੱਚ ਭਾਰਤ ਮੁਰਦਾਬਾਦ ਦੇ ਨਾਅਰੇਬਾਜ਼ੀ ਬਰਦਾਸ਼ਤ ਨਹੀਂ ਕੀਤੀ ਜਾਏਗੀ। ਫਿਲਮ ਦੇ ਭਾਰਤ ਦੇ ਵਿੱਚ ਅਗਰ ਕੋਈ ਫਿਲਮ ਲੱਗਦੀ ਹੈ, ਉਹਦੇ ਵਿੱਚ ਭਾਰਤ ਮੁਰਦਾਬਾਦ ਅਗਰ ਨਾਅਰੇਬਾਜ਼ੀ ਕੀਤੀ ਜਾਂਦੀ ਹੈ, ਅਸੀਂ ਉਹਨੂੰ ਬਰਦਾਸ਼ਤ ਨਹੀਂ ਕਰਾਂਗੇ। ਫਿਲਮ ਪ੍ਰੋਡਿਊਸਰ ਜਿੱਥੇ ਤੱਕ ਆਪਣਾ ਕਹਿ ਰਹੇ ਨੇ ਵੀ ਫਿਲਮ ਦੇ ਵਿੱਚ ਜਿਹੜੀ ਕਹਾਣੀ ਹੈ Shahkot, ਬਿਲਕੁਲ ਸੱਚੀ ਕਹਾਣੀ ਹੈ, ਪਰ ਅਸੀਂ ਕਹਿਣਾ ਚਾਹੁੰਦੇ ਹਾਂ ਸੱਚੀਆਂ ਕਹਾਣੀਆਂ ਹੋਰ ਵੀ ਨੇ, ਉਹ ਤੇ ਕਿਉਂ ਨਹੀਂ ਕੰਮ ਕੀਤਾ ਜਾਂਦਾ? ਤੇਰਾਂ ਪਰਸੈਂਟ ਆਬਾਦੀ ਸਾਡੀ ਜਿਹੜੀ ਪਾਕਿਸਤਾਨ ਚੋਂ ਗਾਇਬ ਹੋ ਗਈ ਹੈ, ਉਹਦੇ ਤੇ ਕੰਮ ਕਿਉਂ ਨਹੀਂ ਕੀਤਾ ਜਾਂਦਾ? ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ ਉੱਨੀ ਸੌ ਸੰਤਾਲੀ ਵੇਲੇ, ਉਦੋਂ ਹਿੰਦੂ ਸਿੱਖਾਂ ਦੀ ਆਬਾਦੀ ਉੱਥੇ ਪੰਦਰਾਂ ਪੰਦਰਾਂ ਪ੍ਰਤੀਸ਼ਤ ਸੀਗੀ, ਅੱਜ ਉੱਥੇ ਘਟ ਕੇ ਦੋ ਪ੍ਰਤੀਸ਼ਤ ਰਹਿ ਗਈ ਹੈ। ਬਾਕੀ ਤੇਰਾਂ ਪਰਸੈਂਟ ਜਿਹੜੀ ਆਬਾਦੀ ਹੈ ਉਹ ਕਿੱਥੇ ਰਹਿ ਗਈ? ਜਿੰਦੀ ਵੀ ਹੈ ਕਿ ਮਾਰ ਦਿੱਤੀ ਗਈ ਹੈ? ਜਿਹੜੀਆਂ ਸਾਡੀਆਂ ਕੁੜੀਆਂ ਜ਼ਬਰਦਸਤੀ ਚੱਕ ਕੇ ਧਰਮ ਪਰਿਵਰਤਨ ਕਰਕੇ ਮੁਸਲਮਾਨ ਬਣਾ ਕੇ ਉਹਨਾਂ ਨਾਲ ਜ਼ਬਰਦਸਤੀ ਵਿਆਹ ਕਰਾਏ ਜਾਂਦੇ ਨੇ, ਉਹਨਾਂ ਦੇ ਹਾਲਾਤਾਂ ਤੇ ਫਿਲਮ ਕਿਉਂ ਨਹੀਂ ਬਣਾਈ ਜਾਂਦੀ? ਕਿਉਂ ਨਹੀਂ ਦਿਖਾਉਂਦੇ ਵੀ ਸੰਸਦ ਤੇ ਹਮਲਾ ਪਾਕਿਸਤਾਨ ਦੀ ਦੇਣ ਹੈ? ਕਿਉਂ ਨਹੀਂ ਦਿਖਾਉਂਦੇ ਵੀ ਬਾਰਡਰ ਦੇ ਉੱਤੇ ਜਿਹੜੇ ਫੌਜੀਆਂ ਦੇ ਸਿਰ ਵੱਢੇ ਜਾਂਦੇ ਨੇ, ਉਹ ਪਾਕਿਸਤਾਨ ਸਰਕਾਰ ਦੁਆਰਾ, ਪਾਕਿਸਤਾਨ ਫੌਜੀਆਂ ਦੁਆਰਾ ਵੱਢੇ ਜਾਂਦੇ ਨੇ?
ਚਾਰ ਤਰੀਕ ਨੂੰ ਫਿਲਮ Release ਹੋ ਰਹੀ ਹੈ ਤੇ ਤੁਹਾਡੇ ਵੱਲੋਂ ਉਸ ਫਿਲਮ ਨੂੰ ਰੋਕਣ ਲਈ ਕੀ ਕੀਤਾ ਜਾਏਗਾ?
ਬਿਲਕੁਲ ਪ੍ਰਸ਼ਾਸਨ ਨੂੰ ਮੈਸੇਜ ਲਾਏ ਜਾ ਰਹੇ, ਸਰਕਾਰਾਂ ਨੂੰ ਮੈਸੇਜ ਲਾਏ ਜਾ ਰਹੇ ਹੈ ਵੀ ਅਗਰ ਫਿਲਮ ਦੇ ਵਿੱਚ ਭਾਰਤ ਮੁਰਦਾਬਾਦ ਦੇ ਨਾਅਰੇਬਾਜ਼ੀ ਕੀਤੀ ਗਈ ਤਾਂ ਅਸੀਂ ਫਿਲਮ ਦੇ ਥੀਏਟਰ ਵੜ ਕੇ ਵਿਰੋਧ ਕਰਾਂਗੇ, ਫਿਲਮ ਬੰਦ ਕਰਾਵਾਂਗੇ।
ਕਿਤੇ ਇਸ ਦੇ ਕਾਰਨ ਫਿਲਮ ਨੂੰ ਪਬਲਿਸਿਟੀ ਜ਼ਿਆਦਾ ਤੇ ਨਹੀਂ ਮਿਲੇਗੀ ਤੁਹਾਡੇ ਵਿਰੋਧ ਵਿੱਚ?
ਮੇਰੇ ਹਿਸਾਬ ਨਾਲ ਫਿਲਮ ਸੁਪਰ ਫਲਾਪ ਜਾਏਗੀ ਜੀ।
ਲੋਕਾਂ ਦੇ ਮਨ 'ਚ
ਮੈਂ ਜਿਹੜੀ ਗੱਲ ਕਹਿ ਰਿਹਾ, ਫਿਲਮ ਸੁਪਰ ਫਲਾਪ ਜਾਏਗੀ।
ਤੇ ਹੋਰ ਹੀ ਹੋਰ ਵੀ ਹਿੰਦੂ ਸੰਗਠਨ,
ਮੇਰੀ ਗੱਲ ਸੁਣੋ, ਪੰਜਾਬ ਉੱਨੀ ਸੌ ਅੱਸੀ ਤੋਂ ਲੈ ਕੇ ਉੱਨੀ ਸੌ ਬਾਨਵੇਂ ਤੱਕ ਪੰਜਾਬ 'ਚ ਅਗਰ ਅੱਤਵਾਦ ਰਿਹਾ, ਕਿਹਦੀ ਦੇਣ ਰਿਹਾ? ਪਾਕਿਸਤਾਨ। ਪਾਕਿਸਤਾਨ ਦੀ ਸ਼ਹਿ ਦੇ ਉੱਤੇ ਪੰਜਾਬ 'ਚ ਹਿੰਦੂਆਂ ਦੇ ਮੁੰਡੇ ਮਾਰੇ ਗਏ, ਸਿੱਖਾਂ ਦੇ ਮੁੰਡੇ ਮਾਰੇ ਗਏ, ਮਾਰੇ ਗਏ ਨਹੀਂ ਮਾਰੇ ਗਏ? ਉਹਦੇ ਉੱਤੇ ਫਿਲਮ ਕਿਉਂ ਨਹੀਂ ਬਣਾਉਂਦੇ? ਕਿਉਂ ਨਹੀਂ ਦਿਖਾਉਂਦੇ ਵੀ ਪਾਕਿਸਤਾਨ ਦੀ ਸ਼ਹਿ ਤੇ ਜੋ ਕੁਝ ਹੋਇਆ, ਪਾਕਿਸਤਾਨ ਦੀ ਸ਼ਹਿ ਤੇ ਪੰਜਾਬ 'ਚ ਹੋਇਆ? ਇਹ ਕਿਉਂ ਨਹੀਂ ਦਿਖਾਉਂਦੇ? ਨਹੀਂ ਦਿਖਾਣਗੇ ਕਿਉਂ? ਉਹਨਾਂ ਨੂੰ ਸਿਰਫ ਪੈਸਾ ਚਾਹੀਦਾ। ਜਿਹੜੀ ਫਿਲਮ ਉਹਨਾਂ ਦੀ ਪੰਜਾਬ 'ਚ ਚੱਲੇ, ਭਾਰਤ 'ਚ ਚੱਲੇ, ਉਹ ਪਾਕਿਸਤਾਨ 'ਚ ਵੀ ਚੱਲਣੀ ਚਾਹੀਦੀ ਹੈ। ਅਗਰ ਉਹ ਚੀਜ਼ ਦਿਖਾਉਂਦੇ, ਉਹ ਪਾਕਿਸਤਾਨ 'ਚ ਚੱਲਣੀ ਨਹੀਂ, ਬੈਨ ਲੱਗ ਜਾਣਾ ਤੇ ਉਹਨਾਂ ਨੂੰ ਪੈਸਾ ਨਹੀਂ ਮਿਲਣਾ। ਸਿਰਫ ਪੈਸਾ, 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 ਟੀਆਰਪੀ ਲਈ ਕੰਮ ਕੀਤਾ ਜਾ ਰਿਹਾ, ਜਦ ਕਿ ਹੋਰ ਕੁਝ ਨਹੀਂ ਹੈ।
ਹਿੰਦੂ ਸੰਗਠਨਾਂ ਦੇ ਵਿੱਚ ਬਜਰੰਗ ਦਲ ਵੀ ਹੈ, ਹੋਰ ਹਿੰਦੂ ਸੰਗਠਨ, ਉਹਨਾਂ ਦੇ ਵੱਲੋਂ ਵਿਰੋਧ ਕਿਉਂ ਨਹੀਂ ਕੀਤਾ ਜਾ ਰਿਹਾ?
ਕਈ ਐਸੇ ਪ੍ਰੋਗਰਾਮ ਕਈ ਐਸੇ ਪ੍ਰੋਗਰਾਮ ਕਈ ਐਸੇ ਪ੍ਰੋਗਰਾਮ ਹੁੰਦੇ ਨੇ, ਇਕੱਲੀ ਸ਼ਿਵ ਸੈਨਾ, ਕੋਈ ਅਲੱਗ-ਅਲੱਗ ਸੰਗਠਨ ਨੇ, ਕੋਈ ਇੱਕ ਸੰਗਠਨ ਵੀ ਵਿਰੋਧ ਕਰ ਸਕਦਾ ਨਾ, ਜ਼ਰੂਰੀ ਤਾਂ ਨਹੀਂ ਹਰ ਤਰ੍ਹਾਂ ਦੀ ਵਿਚਾਰਧਾਰਾ ਹਰ ਕਿਸੇ ਨਾਲ ਹੋਵੇ।
ਤੁਹਾਡੇ ਵੱਲੋਂ
ਅਸੀਂ ਲੋਕ ਹਿੰਦੂ ਪੰਚਾਇਤ ਕਰਾਉਂਦੇ ਹਾਂ ਅਲੱਗ-ਅਲੱਗ ਧਾਰਮਿਕ ਮੁੱਦਿਆਂ ਨੂੰ ਲੈ ਕੇ, ਤੇ ਬਾਕੀ ਸੰਗਠਨ ਨਹੀਂ ਕਰਾਉਂਦੇ। ਹੁਣ ਮੈਂ ਇਹ ਤਾਂ ਨਹੀਂ ਸਵਾਲ ਕਰ ਸਕਦਾ ਵੀ ਤੁਸੀਂ ਕਿਉਂ ਨਹੀਂ ਕਰਾਉਂਦੇ ਹਿੰਦੂ ਪੰਚਾਇਤਾਂ ਭਾਈ ਹਿੰਦੂ ਸਮਾਜ ਲਈ? ਦੱਸੋ ਨਾ ਮੇਰੀ ਗੱਲ। ਅਸੀਂ ਲੋਕ ਹੁਣ ਸੰਦੀਪ ਥਾਪਰ ਦੇ ਹਮਲੇ ਤੋਂ ਬਾਅਦ ਅਸੀਂ ਜਾਗੋਆਂ ਕੱਢ ਰਹੇ ਹਾਂ ਪੂਰੇ ਪੰਜਾਬ ਦੇ ਵਿੱਚ, ਠੀਕ ਹੈ ਜੀ। ਤੇ ਜਿਹੜੇ ਲੋਕ ਨਹੀਂ ਕਰਾ ਰਹੇ, ਮੈਂ ਉਹਨਾਂ ਨੂੰ ਸਵਾਲ ਤਾਂ ਨਹੀਂ ਖੜਾ ਕਰਦਾ ਤੁਸੀਂ ਕਿਉਂ ਨਹੀਂ ਕਰਾ ਰਹੇ, ਉਹਨਾਂ ਦੀ ਆਪਣੀ ਮਰਜ਼ੀ ਹੈ।
ਇਸ ਨੂੰ ਲੈ ਕੇ ਕੋਈ ਤੁਸੀਂ ਅਹ, ਮੰਗ ਪੱਤਰ ਦਿੱਤਾ ਹੈ ਅਹ, ਮਤਲਬ ਉੱਤੇ?
ਬਿਲਕੁਲ ਸਰਕਾਰ ਨੂੰ ਮੇਲਾਂ ਪਾਈਆਂ ਅਸੀਂ ਲੋਕਾਂ ਨੇ ਵੀ ਐਸੀ ਫਿਲਮਾਂ ਦੇ ਉੱਤੇ ਬੈਨ ਲੱਗਣਾ ਚਾਹੀਦਾ।
ਪਬਲਿਕ ਨੂੰ ਵੀ ਅਪੀਲ ਹੈ।
ਬਿਲਕੁਲ ਇੱਕ ਸਾਫ਼ ਜਿਹੀ ਅਪੀਲ ਹੈ ਜੀ, ਸਾਫ਼ ਬਿਲਕੁਲ ਕਲੀਅਰ ਪੰਜਾਬ ਦੇ ਲੋਕਾਂ ਨੂੰ, ਭਾਰਤ ਦੇ ਲੋਕਾਂ ਨੂੰ ਇੱਕੋ ਇੱਕ ਅਪੀਲ ਹੈ। ਪ੍ਰੋਡਿਊਸਰ ਨੇ, ਐਕਟਰ ਨੇ ਸਿਰਫ ਪੈਸਾ ਬਣਾਉਣਾ, ਉਹਨੂੰ ਸਿਰਫ ਪੈਸੇ ਤੋਂ ਮਤਲਬ ਹੈ, ਕਮਾਈ ਤੋਂ ਮਤਲਬ ਹੈ, ਫੇਮ ਤੋਂ ਮਤਲਬ ਹੈ, ਉਹਨੂੰ ਦੇਸ਼ ਭਗਤੀ ਤੋਂ ਕੁਝ ਲੈਣਾ ਦੇਣਾ ਨਹੀਂ ਹੈ। Shahkot ਨੂੰ ਕਹਿ ਕੇ ਫਿਲਮ Shahkot ਨੂੰ ਕਹਿ ਰਹੇ ਅਸਲੀ ਪ੍ਰੇਮ ਕਹਾਣੀ, ਅਸਲੀ ਪ੍ਰੇਮ ਅਸਲੀ ਕਹਾਣੀ ਤਾਂ ਇਹ ਵੀ ਹੈ ਵੀ ਸਾਡਾ ਜਦੋਂ ਦੇਸ਼ ਆਜ਼ਾਦ ਹੋਇਆ ਉੱਨੀ ਸੌ ਸੰਤਾਲੀ ਵੇਲੇ, ਸਾਡੇ ਉੱਥੇ ਹਿੰਦੂ ਸਿੱਖਾਂ ਦੀ ਆਬਾਦੀ ਪੰਦਰਾਂ ਪੰਦਰਾਂ ਪ੍ਰਤੀਸ਼ਤ ਸੀਗੀ, ਅੱਜ ਉੱਥੇ ਦੋ ਪ੍ਰਤੀਸ਼ਤ ਰਹਿ ਗਈ। ਉਹ ਤੇਰਾਂ ਪਰਸੈਂਟ ਆਬਾਦੀ ਸਾਡੀ ਕਿੱਥੇ ਗਈ? ਉਹ ਹਿੰਦੂ ਪਰਿਵਾਰ ਕਿੱਥੇ ਗਏ? ਉਹ ਸਿੱਖਾਂ ਦੇ ਪਰਿਵਾਰ ਕਿੱਥੇ ਗਏ? ਜਿੰਦੇ ਵੀ ਹੈ ਕਿ ਮਾਰ ਦਿੱਤੇ ਗਏ? ਉਹਦੇ ਉੱਤੇ ਕਹਾਣੀ ਕਿਉਂ ਨਹੀਂ ਬਣਾਈ ਜਾਂਦੀ? ਇਹ ਸੋਚਣ ਦੀ ਗੱਲ ਹੈ। ਫਿਲਮ ਜਾਣ ਦੇਖਣ ਤੋਂ ਪਹਿਲਾਂ ਇਹ ਸੋਚ ਕੇ ਜਾਈਓ ਵੀ ਅਸੀਂ ਆਪਣੇ ਭਰਾਵਾਂ ਭੈਣਾਂ ਦੀਆਂ ਲਾਸ਼ਾਂ ਦੇ ਉੱਤੇ ਜਾ ਕੇ ਫਿਲਮ ਦੇਖਣ ਜਾ ਰਹੇ ਹਾਂ।
ਠੀਕ ਹੈ, ਠੀਕ ਹੈ।